ਦੇਸ਼ ਨੂੰ ਮਾਣ ਹੁੰਦਾ ਜਿਹੜੀ ਸਾਡੀ ਫੌਜ ਆ ਸਾਡੀ ਰੱਖਿਆ ਕਰਦੀ ਹੈ ਸਰਦਾਰ ਤਰਲੋਚਨ ਸਿੰਘ ਇਸ ਪਿੰਡ ਦਾ ਜਖੇਪੜ ਪਿੰਡ ਦਾ ਬਸਨੀਕ ਸੀ ਰਾਜਾ ਸਿੰਘ ਦਾ ਸੁਪੁੱਤਰ ਹੈ ਘਟਣਾ ਵਾਪਰੀ ਕਿ ਉਹ ਦਰਾਨੇ ਇਲਾਜ ਉਹਨਾਂ ਦੀ ਮੌਤ ਹੋ ਗਈ ਫੌਜ ਦੇ ਵਿੱਚ ਭਰਤੀ ਹੋਏ ਬੜੀ ਆਰਥਿਕ ਮੰਦੀ ਦੇ ਵਿੱਚੋਂ ਉਸ ਸਮੇਂ 'ਚ ਭਾਵੇਂ ਦਲਤਾਂ ਦੇ ਵਿੱਚੋਂ ਪੜ੍ਹਨਾ ਲਿਖਣਾ ਬੜਾ ਔਖਾ ਹੁੰਦਾ ਪਰ ਇਸ ਪਰਿਵਾਰ 'ਚੋਂ ਉਹ ਪੜ੍ਹਾਈ ਕਰਕੇ ਆਪਣੀ ਫੌਜ ਦੇ ਵਿੱਚ ਨੌਕਰੀ ਸ਼ੁਰੂ ਕੀਤੀ ਸਰਵਿਸ ਕੀਤੀ ਤੇ ਅੱਜ ਸਾਡੇ ਵਿੱਚੋਂ ਨਹੀਂ ਰਹੇ ਪਰ ਦੇਸ਼ ਨੂੰ ਪਿੰਡ ਵਾਸੀਆਂ ਨੂੰ ਕਿਉਂਕਿ ਪਿੰਡ ਵਾਸੀਆਂ ਦਾ ਬਹੁਤ ਉਹਦੇ ਤੇ ਹੱਥ ਰਿਹਾ ਕਿ ਅੱਜ ਸਾਰੇ ਉਹਦੇ ਅੰਤਮ ਸੰਸਕਾਰ ਤੇ ਪਰਿਵਾਰ ਨਾਲ ਦੁੱਖ ਤਲਾਸ਼ਾ ਦੇਣ ਵਾਸਤੇ ਸਾਰੇ ਨਾਲ ਖੜੇ ਨੇ ਕਿਉਂਕਿ ਦੇਸ਼ ਦੇ ਨਾਲ ਸਾਡਾ ਵੀ ਇਸੇ ਰੁਚਾ ਹੁੰਦਾ ਹੈ ਕਿ ਉਹ ਕੁਰਬਾਨੀ ਕਰਕੇ ਗਿਆ ਕੋਈ ਪਰਿਵਾਰ ਨੂੰ ਲਾਂਭਾ ਨਹੀਂ ਖੱਟ ਕੇ ਗਿਆ ਇਸ ਕਰਕੇ ਪਰਿਵਾਰ ਦੀ ਜਿਹੜੀ ਇਸ ਵੇਲੇ ਹਾਲਾਤ ਨੇ ਉਹ ਨਾਜ਼ੁਕ ਨੇ ਕਿਉਂਕਿ ਤਿੰਨ ਚਾਰ ਭੈਣਾਂ ਨੇ ਦੇ ਬਜ਼ੁਰਗ ਮਾਤਾ ਪਿਤਾ ਨੇ ਜਿਹੜਾ ਆਖੀਰਲਾ ਸਮਾਂ ਉਹ ਬਜ਼ੁਰਗਾਂ ਨੂੰ ਪੁੱਤਾਂ ਦਾ ਸਹਾਰਾ ਹੁੰਦਾ ਤੇ ਅਸੀਂ ਪੂਰਾ ਇਲਾਕਾ ਪੂਰਾ ਜਿਹੜੇ ਪਿੰਡ ਦੇ ਵਾਸੀ ਨੇ ਉਹ ਇਸ ਗੱਲ ਦੀ ਮੰਗ ਕਰਦੇ ਆ ਕਿ ਜਿਹੜੀ ਸਰਕਾਰ ਆ ਉਹ ਇਹਨਾਂ ਨੂੰ ਜੋੜ ਵੱਧ ਤੋਂ ਵੱਧ ਦੇ ਸਕਦੀ ਆ ਉਹ ਦੇਣ ਦੀ ਖੇਚਲ ਕਰੇ ਤੇ ਜੋ ਉਹਦੇ ਡਿਊ ਬਣਦੇ ਨੇ ਉਹ ਫੌਜ ਨੇ ਜਿਹੜੇ ਦੇਣਿਆ ਉਹ ਵੀ ਜਲਦੀ ਇਹਨਾਂ ਨੂੰ ਦੇ ਕੇ ਜਿਹੜਾ ਅਗਲਾ ਸਹਾਰਾ ਇਹਨਾਂ ਦਾ ਉਸ ਆਰਥਿਕ ਪੱਖ ਤੋਂ ਕਾਇਮ ਰੱਖਿਆ ਜਾਵੇ ਤੇ ਜਿਹੜਾ ਦੇਸ਼ ਦੇ ਵਿੱਚ ਇਹਨਾਂ ਨੂੰ ਜਦੋਂ ਵੀ ਕੋਈ 15 ਅਗਸਤ ਆਉਂਦਾ ਹੈ 26 ਜਨਵਰੀ ਆਉਂਦੀ ਆ ਉਦੋਂ ਬੁਲਾ ਕੇ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਵੇ ਦੇਖੋ ਇਹ ਲੜਕਾ ਸਰਦਾਰ ਤਲਵਤ ਸਿੰਘ ਜੀ ਜੋ ਆਰਮੀ ਵਿੱਚ ਸਰਵਿਸ ਕਰ ਰਿਹਾ ਸੀ ਕੁਝ 2 ਸਾਲ ਪਹਿਲਾਂ ਇਹ ਆਰਮੀ ਵਿੱਚ ਹੀ ਤਕਰੀਬਨ ਲੇ ਪੋਸਟਿੰਗ ਸੀ ਉਹ ਠੰਡ ਦੇ ਕਾਰਨ ਕੁਝ ਨੂੰ ਪ੍ਰੋਬਲਮ ਆ ਗਈ ਸੀ ਉਸ ਤੋਂ ਬਾਅਦ ਹੀ ਬਿਮਾਰ ਹੋਣ ਲੱਗਿਆ ਕਾਫੀ ਵਕ ਵਕ ਹਸਪਤਾਲਾਂ ਵਿੱਚ ਮਿਲਟਰੀ ਹਸਪਤਾਲਾਂ ਵਿੱਚ ਵੀ ਨੇ ਆਪਣਾ ਇਲਾਜ ਕਰਵਾਇਆ ਹੁਣ ਵੀ ਇਲਾਜ ਚੱਲ ਰਿਹਾ ਸੀ ਦਿੱਲੀ ਦਾ ਆਰ ਆ ਹਸਪਤਾਲ ਚ ਹਾਰਡ ਪ੍ਰੋਬਲਮ ਸੀ ਕੋਈ ਉਸ ਕਰਕੇ ਇਹਦਾ ਹਾਰਬਸਟ ਕੋਈ ਦੀ ਡੈਥ ਹੋ ਗਈ ਜੀ ਬਾਕੀ ਨੇ ਜੀ ਜੋ ਸ਼ਿਵਾ ਕੀਤੀ ਦੇ ਦਿੱਤੀ ਤੁਹਾਨੂੰ ਪਤਾ ਹੀ ਹੈ ਜੀ ਸ਼ਿਵਾ ਦੇ ਦਰਾਨੀ ਇਹਦੀ ਹੋਈ ਹੈ ਦਿੱਤੀ ਜੀ ਪਰਿਵਾਰ ਸਾਰੇ ਇਕੱਲਾ ਲੜਕਾ ਸੀ ਜੀ ਤਿੰਨ ਭੈਣਾਂ ਨੇ ਇਹਦੀਆਂ ਬੇਹਾਂ ਹੋਈਆਂ ਬਹੁਤ ਗਰੀਬ ਪਰਿਵਾਰ ਆ ਜੀ ਵਿਚਾਰ ਆਹ ਹਾਲਤ ਤੁਸੀਂ ਦੇਖ ਹੀ ਲਓ ਉਹਦੇ ਘਰ ਦੀ ਇਹ ਬਹੁਤ ਜ਼ਿਆਦਾ ਗਰੀਬੀ ਹੈ ਜੀ ਇਹ ਹੈ ਜੀ 2013 ਦੇ ਵਿੱਚ ਭਰਤੀ ਕਰਾਇਆ ਸੀ ਜੀ ਤਿੰਨ ਮੇਰੇ ਕੁੜੀਆਂ ਨੇ ਵੱਡੀਆਂ ਨੇ ਮੁੰਡਾ ਇਹ ਛੋਟਾ ਤੀ ਨਟਕਾ ਇਹ ਦੇਸੀ ਰਾਖੀ ਕਰਨ ਵਾਸਤੇ ਭੇਜਿਆ بڑے ਹੌਸਲੇ ਨਾਲ ਸਾਰੇ ਪਰਿਵਾਰ ਨੇ ਭੇਜਿਆ ਚਲੋ ਜੋ ਮਾਰਕ ਨੂੰ ਚੰਗਾ ਲੱਗਦਾ ਸੀ ਉਹਦੇ ਨਾਲ ਪਾਣਾ ਬੀਤ ਗਿਆ ਅੱਜ ਇਸ ਕੁਰਬਾਨੀ ਦੇ ਮਾਨ ਕਰਦੇ ਹੋਏ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੜਾ ਮਾਣ ਹੈ ਸਾਨੂੰ ਜੋ ਹੋਇਆ ਸਾਨੂੰ ਦੇਖ ਤੇ ਪੂਰਾ ਕੁਰਬਾਨੀ ਕਰੀ ਹੈ ਸਾਨੂੰ ਮਾਣ ਹੈ ਪੂਰਾ ਦੇਖੋ